ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਪਾਂ ਮੂੰਗਫਲੀ ਦੀ ਗੱਚਕ। ਤੇ ਆਪਾਂ ਇੱਥੇ ਮੂੰਗਫਲੀ ਲਈ ਸੀ, ਭੁੱਜੀ ਹੋਈ ਮੂੰਗਫਲੀ ਲਈ ਸੀ ਆਪਾਂ, ਤੇ ਤੁਸੀਂ ਇੱਥੇ ਕੱਚੀ ਮੂੰਗਫਲੀ ਵੀ ਲੈ ਸਕਦੇ ਹੋ। ਜੋ ਕੱਚੀ ਮੂੰਗਫਲੀ ਲੈ ਕੇ ਆਪਾਂ ਉਹਨੂੰ ਭੁੰਨ ਕੇ ਫੇਰ ਆਪਾਂ ਉਹਦੀ ਗੱਚਕ ਬਣਾਵਾਂਗੇ। ਤੇ ਇੱਥੇ ਇੱਕ ਕੱਪ ਮੈਂ ਮੂੰਗਫਲੀ ਦਾ ਲੈ ਲਿਆ ਸੀ ਤੇ ਇੱਕ ਕੱਪ ਹੀ ਆਪਾਂ ਗੁੜ ਪਾਵਾਂਗੇ। ਗੈਸ ਨੂੰ ਔਨ ਕਰਕੇ ਆਪਾਂ ਉੱਪਰ ਪੈਨ ਰੱਖ ਲਿਆ ਸੀ, ਪੈਨ ਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ। ਤੇ ਗੁੜ ਨੂੰ ਆਪਾਂ ਕ੍ਰੈਸ਼ ਕਰਕੇ ਲਿਆ ਸੀ ਗੁੜ, ਤੇ ਲੋ ਫਲੇਮ ਤੇ ਹੀ ਆਪਾਂ ਗੁੜ ਨੂੰ ਇਸ ਤਰ੍ਹਾਂ ਆਪਾਂ ਪਿਘਲਾਵਾਂਗੇ। ਦੋ ਚਮਚੇ ਆਪਾਂ ਪਾਣੀ ਦੇ ਪਾ ਦੇਵਾਂਗੇ। ਗੁੜ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਇਹਨੂੰ ਮੈਲਟ ਕਰ ਲਵਾਂਗੇ। ਗੁੜ ਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਕਾੜਨਾ ਆ। ਤੇ ਗੁੜ ਨੂੰ ਆਪਾਂ ਥੋੜਾ ਜਿਹਾ ਚੈੱਕ ਕਰਕੇ ਦੇਖ ਲਵਾਂਗੇ ਵੀ ਗੁੜ ਸਾਡਾ ਬਣ ਪੱਕ ਗਿਆ ਕਿ ਨਹੀਂ। ਪਾਣੀ ਦੇ ਵਿੱਚ ਕੌਲੀ 'ਚ ਪਾਣੀ ਪਾ ਕੇ ਆਪਾਂ ਇਹਨੂੰ ਦੋ ਮਿੰਟ ਵਾਸਤੇ ਠੰਡਾ ਕਰ ਲਵਾਂਗੇ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ। ਚਾਹਣੀ ਨੂੰ ਸਾਡੀ ਨੂੰ ਦੋ ਮਿੰਟ ਲੱਗਣੇ ਸੀ, ਹਲੀ ਆਪਾਂ ਹੋਰ ਪਕਾ ਲਵਾਂਗੇ। ਪਾਣੀ 'ਚ ਪਾ ਕੇ ਫੇਰ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਤੇ ਚਾਹਣੀ ਬਿਲਕੁਲ ਬਣ ਕੇ ਤਿਆਰ ਆ। ਇੱਕ ਚਮਚਾ ਆਪਾਂ ਦੇਸੀ ਘਿਓ ਦੇ ਪਾ ਦੇਵਾਂਗੇ ਚਮਕ ਆਉਣ ਵਾਸਤੇ। ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਮੂੰਗਫਲੀ ਦੀਆਂ ਗਿਰੀਆਂ ਪਾ ਦੇਵਾਂਗੇ। ਮੂੰਗਫਲੀ ਦੀਆਂ ਗਿਰੀਆਂ ਪਾ ਕੇ ਆਪਾਂ ਮਿਕਸ ਕਰ ਦੇਵਾਂਗੇ ਤੇ ਗੈਸ ਨੂੰ ਬੰਦ ਕਰ ਦਾਂਗੇ।
ਇੱਥੇ ਆਪਾਂ ਪਲੇਟ ਲੈ ਲਈ, ਪਲੇਟ ਦੇ ਉੱਪਰ ਆਪਾਂ ਘਿਓ ਲਗਾ ਦੇਵਾਂਗੇ। ਤੇ ਹੁਣ ਆਪਾਂ ਇਹਦੇ ਉੱਤੇ ਆਪਾਂ ਗੱਚਕ ਪਾ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲਵਾਂਗੇ। ਸਪੈਚੂਲਾ ਦੇ ਨਾਲ ਆਪਾਂ ਗੱਚਕ ਨੂੰ ਪੂਰੇ ਤਰੀਕੇ ਨਾਲ ਸੈੱਟ ਕਰ ਲਿਆ ਸੀ। ਜੇ ਆਪਾਂ ਇਹਦੇ ਪੀਸ ਕਰਨੇ ਹੋਣ, ਆਪਾਂ ਗਰਮ ਗਰਮ ਚ ਪੀਸ ਕਰ ਸਕਦੇ ਹਾਂ, ਤੇ ਪਰ ਆਪਾਂ ਪੀਸ ਨਹੀਂ ਕਰਾਂਗੇ, ਆਪਾਂ ਇਸ ਤਰ੍ਹਾਂ ਹੀ ਗੋਲ ਰੱਖਾਂਗੇ। ਗੋਲ ਗੱਚਕ ਵੀ ਹੁੰਦੀ ਹੈ ਤੇ ਆਪਾਂ ਇਸੇ ਤਰ੍ਹਾਂ ਹੀ ਗੋਲ ਗੱਚਕ ਬਣਾਵਾਂਗੇ। ਤੇ ਹੁਣ ਆਪਾਂ ਜਦੋਂ ਇਹ ਥੋੜਾ ਠੰਡਾ ਹੋ ਜਾਏਗਾ, ਫਿਰ ਆਪਾਂ ਇਹਨੂੰ ਕੱਢ ਕੇ ਦਿਖਾਵਾਂਗੇ ਤੁਹਾਨੂੰ। ਗੱਚਕ ਠੰਡੀ ਹੋ ਗਈ, ਗੱਚਕ ਨੂੰ ਆਪਾਂ ਚੁੱਕ ਕੇ ਦੇਖ ਲਵਾਂਗੇ। ਆਹ ਵੇਖ ਸਕਦੇ ਤੁਸੀਂ, ਕਿੰਨੀ ਵਧੀਆ ਗੱਚਕ ਬਣ ਕੇ ਤਿਆਰ ਹੋਈ ਹੈ। ਦੋਨੇ ਸਾਈਡਾਂ ਤੇ ਵੀ, ਇਧਰੋਂ ਵੀ। ਗੱਚਕ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।